ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਪਿੰਡ ਦੀ ਖਬਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਦੇਖ ਰਹੇ ਹੋ। ਤਾਂ ਗੱਲ ਕਰਦੇ ਹਾਂ ਅੱਜ ਦੀਆਂ ਪੰਜਾਬ ਰਾਜ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ ਬਾਰੇ। ਪੰਜਾਬ ਨੇ ਭਾਰਤ ਦੀ ਪਹਿਲੀ 10 ਲੱਖ ਰੁਪਏ ਵਾਲੀ Universal Health Cover scheme launch ਕੀਤੀ ਹੈ। ਇਸ ਨਾਲ ਹਰ ਨਾਗਰਿਕ ਨੂੰ ਬਿਮਾਰੀਆਂ ਤੋਂ ਲੜਨ ਵਿੱਚ ਮਦਦ ਮਿਲੇਗੀ। ਮੁੱਖ ਮੰਤਰੀ ਨੇ ਕਿਹਾ ਕਿ ਇਹ ਸਕੀਮ ਹੜ੍ਹ ਪੀੜਤਾਂ ਲਈ ਵਰਦਾਨ ਹੋਵੇਗੀ। ਡਾਕਟਰਾਂ ਤੇ ਆਮ ਲੋਕ ਖੁਸ਼ ਹਨ ਕਿਉਂਕਿ ਇਹ ਖਰਚੇ ਘਟਾਏਗੀ। ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ ਅਤੇ ਹਜ਼ਾਰਾਂ ਲੋਕ ਪਹਿਲਾਂ ਹੀ ਅਪਲਾਈ ਕਰ ਚੁੱਕੇ ਹਨ। ਪੰਜਾਬ ਦੇ ਫਿਰੋਜ਼ਪੁਰ ਅਤੇ ਫਾਜ਼ਿਲਕਾ ਜ਼ਿਲ੍ਹਿਆਂ ਵਿੱਚ ਸਤਲੁਜ ਹੜ੍ਹਾਂ ਦੇ ਪਾਣੀ ਘਟਣ ਤੋਂ ਬਾਅਦ ਲੋਕ ਘਰਾਂ ਤੇ ਖੇਤਾਂ ਵੱਲ ਵਾਪਸ ਆ ਰਹੇ ਹਨ, ਪਰ ਸਾਹਮਣੇ ਤਬਾਹੀ ਦਾ ਭਿਆਨਕ ਨਜ਼ਾਰਾ ਹੈ। ਘਰਾਂ ਦੀਆਂ ਕੰਧਾਂ ਟੁੱਟੀਆਂ, ਮੰਜ਼ਿਲਾਂ ਗੰਦੇ ਪਾਣੀ ਨਾਲ ਭਰੀਆਂ ਅਤੇ ਖੇਤੀਬਾੜੀ ਖਤਮ ਹੋ ਗਈ। ਪ੍ਰਭਾਵਿਤ ਪਰਿਵਾਰਾਂ ਨੇ ਕਿਹਾ ਕਿ ਉਹ ਜ਼ੀਰੋ ਤੋਂ ਜ਼ਿੰਦਗੀ ਫੇਰ ਬਣਾਉਣ ਲਈ ਮਜਬੂਰ ਹਨ। ਦਿਲਜੀਤ ਦੋਸਾਂਝ ਨੇ ਕਾਫੀ ਦਿਨ ਬਾਅਦ ਆਪਣੀ ਫਿਲਮ ਸਰਦਾਰ ਜੀ 3 ਤੇ ਚੁੱਪੀ ਤੋੜੀ ਹੈ ਅਤੇ ਕਿਹਾ ਕਿ ਇਹ ਫਿਲਮ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਹੋਈ ਸੀ, ਪਰ ਮੀਡੀਆ ਨੇ ਨਾਂ ਬਦਨਾਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਦਿਲਜੀਤ ਦੋਸਾਂਝ ਨੇ ਇਸ ਵਿਵਾਦ ਦੇ ਦੌਰਾਨ ਇਹ ਸਪਸ਼ਟ ਕੀਤਾ ਸੀ ਕਿ ਜਦੋਂ ਇਹ ਫਿਲਮ ਬਣਾਈ ਗਈ ਸੀ ਤਦ ਹਾਲਾਤ ਸਧਾਰਨ ਸਨ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਲਈ ਹਮੇਸ਼ਾ ਦੇਸ਼ ਪਹਿਲਾਂ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹਾਂ ਤੋਂ ਤਬਾਹ ਹੋਏ 5 ਲੱਖ ਏਕੜ ਖੇਤਾਂ ਲਈ 2 ਲੱਖ ਕੁਇੰਟਲ ਕਣਕ ਬੀਜ ਮੁਫਤ ਵੰਡਣ ਦਾ ਐਲਾਨ ਕੀਤਾ, ਜਿਸ ਦੀ ਕੀਮਤ 74 ਕਰੋੜ ਰੁਪਏ ਹੈ। ਇਹ ਕਿਸਾਨਾਂ ਨੂੰ ਫੇਰ ਖੜ੍ਹੇ ਹੋਣ ਵਿੱਚ ਮਦਦ ਕਰੇਗਾ। ਰੰਗਲਾ ਪੰਜਾਬ ਵਿਕਾਸ ਫੰਡ ਰਾਹੀਂ ਪੁਨਰ ਨਿਰਮਾਣ ਹੋ ਰਿਹਾ ਹੈ ਅਤੇ ਪੰਜਾਬ ਸਰਕਾਰ ਕਿਸਾਨਾਂ ਨਾਲ ਖੜ੍ਹੀ ਹੈ। ਕਪੂਰਥਲਾ ਵਿੱਚ ਇੱਕ ਗੱਦੇ ਬਣਾਉਣ ਵਾਲੀ ਫੈਕਟਰੀ ਵਿੱਚ ਅੱਗ ਲੱਗ ਗਈ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ। ਇਹ ਅੱਗ ਬਹੁਤ ਵੱਡੀ ਸੀ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਾਂਚ ਜਾਰੀ ਹੈ ਅਤੇ ਸੁਰੱਖਿਆ ਨਿਯਮਾਂ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਅੱਜ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਨਵਾਂ ਮੋੜ ਆਇਆ ਹੈ। ਕਮਿਊਨਿਸਟ ਪਾਰਟੀ ਆਫ ਇੰਡੀਆ ਨੇ ਆਪਣੀ 25ਵੀਂ ਰਾਸ਼ਟਰੀ ਕਾਂਗਰਸ ਵਿੱਚ ਇੱਕ ਮਹੱਤਵਪੂਰਨ ਸੰਮਤੀ ਪਾਸ ਕੀਤੀ ਹੈ, ਜਿਸ ਵਿੱਚ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਘੋਸ਼ਿਤ ਕਰਕੇ ਇਸ ਨੂੰ ਪੂਰੀ ਤਰ੍ਹਾਂ ਪੰਜਾਬ ਨੂੰ ਸੌਂਪਣ ਦੀ ਮੰਗ ਕੀਤੀ ਗਈ ਹੈ। ਪਾਰਟੀ ਨੇ ਕਿਹਾ ਕਿ ਇਹ ਸ਼ਹਿਰ ਪੰਜਾਬ ਦਾ ਅਧਿਕਾਰ ਹੈ ਅਤੇ ਹਰਿਆਣਾ ਨੂੰ ਵੱਖਰੀ ਰਾਜਧਾਨੀ ਦੀ ਲੋੜ ਹੈ। ਕੈਬਨਿਟ ਨੇ ਪਿੰਡਾਂ ਵਿੱਚ ਜ਼ਮੀਨਾਂ ਤੇ ਅਨਅਧਿਕਾਰੀ ਕਬਜ਼ੇ ਲਈ ਚਾਰਜ ਵਸੂਲਣ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਨਾਲ ਸਰਕਾਰੀ ਜਾਇਦਾਦ ਨੂੰ ਬਚਾਇਆ ਜਾਵੇਗਾ ਅਤੇ ਅਨਿਆਂ ਨੂੰ ਰੋਕਿਆ ਜਾਵੇਗਾ। ਮੁੱਖ ਮੰਤਰੀ ਨੇ ਕਿਹਾ ਕਿ ਇਹ ਫੈਸਲਾ ਵਿਕਾਸ ਲਈ ਜ਼ਰੂਰੀ ਹੈ। ਅੱਜ ਇਹ ਖਬਰ ਖੇਤੀਬਾੜੀ ਖੇਤਰ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਚੰਡੀਗੜ੍ਹ ਵਿੱਚ ਮਾਨਸੂਨ 24 ਸਾਲਾਂ ਵਿੱਚ ਸਭ ਤੋਂ ਜਲਦੀ ਵਾਪਸ ਚਲਾ ਗਿਆ ਹੈ, ਜੋ ਪੰਜਾਬ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਨਾਲ ਪਾਣੀ ਦੇ ਪੱਧਰ ਅਤੇ ਖੇਤੀਬਾੜੀ ਯੋਜਨਾਵਾਂ ਤੇ ਅਸਰ ਪਵੇਗਾ। ਮੌਸਮ ਵਿਭਾਗ ਨੇ ਅਜਿਹੇ ਪੈਟਰਨ ਨੂੰ ਰਿਕਾਰਡ ਕੀਤਾ ਹੈ। ਅੱਜ ਇਹ ਖਬਰ ਕਿਸਾਨਾਂ ਨੂੰ ਸਾਵਧਾਨ ਕਰ ਰਹੀ ਹੈ। ਭਵਿੱਖੀ ਵਰਖਾ ਬਾਰੇ ਅਲਰਟ ਜਾਰੀ ਹੈ। ਚੰਡੀਗੜ੍ਹ ਦੇ ਕਝੈਰੀ ਵਿੱਚ ਦਿਲਜੋਤ ਹੋਟਲ ਤੇ ਅੱਜ ਸਵੇਰੇ ਦੋ ਅਣਪਛਾਣੇ ਬਾਈਕ ਸਵਾਰਾਂ ਨੇ ਗੋਲੀਆਂ ਚਲਾਈਆਂ, ਜਿਸ ਨਾਲ ਘਬਰਾਹਟ ਫੈਲ ਗਈ। ਪੁਲਿਸ ਨੂੰ ਗੈਂਗ ਰਾਈਵਲਰੀ ਦਾ ਸ਼ੱਕ ਹੈ ਅਤੇ ਜਾਂਚ ਸ਼ੁਰੂ ਹੋ ਗਈ ਹੈ। ਕੋਈ ਹਾਨੀ ਨਹੀਂ ਹੋਈ, ਪਰ ਸੁਰੱਖਿਆ ਵਧਾਈ ਗਈ ਹੈ। ਇਹ ਘਟਨਾ ਸ਼ਹਿਰੀ ਅਪਰਾਧ ਨੂੰ ਉਜਾਗਰ ਕਰ ਰਹੀ ਹੈ ਤੇ ਪੁਲਿਸ ਨੇ ਗ੍ਰਿਫਤਾਰੀਆਂ ਦਾ ਯਤਨ ਕੀਤਾ ਹੈ।
ਉੱਤਰੀ ਭਾਰਤ ਵਿੱਚ 85% ਖੇਤੀਬਾੜੀ ਅੱਗਾਂ ਪੰਜਾਬ ਤੋਂ ਹੀ ਹਨ। ਪੰਜਾਬ ਵਿੱਚ ਪਰਾਲੀ ਸਾੜਨ ਦੇ 75 ਕੇਸ ਰਿਕਾਰਡ ਹੋਏ ਹਨ। ਇਹ ਬੀਤੇ ਸਾਲ ਨਾਲੋਂ ਥੋੜ੍ਹੇ ਘੱਟ ਹਨ, ਪਰ ਫਿਰ ਵੀ ਚਿੰਤਾਜਨਕ ਹਨ। ਸਰਕਾਰ ਨੇ ਇਸ ਨੂੰ ਰੋਕਣ ਲਈ ਵਿਸ਼ੇਸ਼ ਨਿਗਰਾਨੀ ਵਧਾਈ ਹੈ। ਇਹ ਪਰਾਲੀ ਦਿੱਲੀ ਵਿੱਚ ਦੂਸ਼ਿਤ ਹਵਾ ਦਾ ਕਾਰਨ ਬਣ ਰਹੀ ਹੈ। ਕੋਵਿਡ ਲਾਕਡਾਊਨ ਦੌਰਾਨ ਪੁਲਿਸ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਕਰਨ ਵਾਲੇ ਨੂੰ 10 ਸਾਲ ਦੀ ਸਖਤ ਕੈਦ ਹੋਈ ਹੈ। ਲੁਧਿਆਣਾ ਕੋਰਟ ਨੇ ਇਹ ਸਜ਼ਾ ਸੁਣਾਈ, ਜੋ ਪੈਂਡੇਮਿਕ ਅਪਰਾਧਾਂ ਨੂੰ ਨਿਸ਼ਾਨਾ ਬਣਾਉਂਦੀ ਹੈ। ਇਹ ਫੈਸਲਾ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰੇਗਾ ਅਤੇ ਅਧਿਕਾਰੀਆਂ ਦੀ ਸੁਰੱਖਿਆ ਲਈ ਮਹੱਤਵਪੂਰਨ ਹੈ। ਫਾਜ਼ਿਲਕਾ ਜ਼ਿਲ੍ਹੇ ਵਿੱਚ ਇੱਕ ਔਰਤ ਅਤੇ ਉਸ ਦੇ ਪੁੱਤ ਨੇ ਮਿਲ ਕੇ ਇੱਕ ਆਟੋ ਡਰਾਈਵਰ ਨੂੰ ਬੇਰਹਿਮੀ ਨਾਲ ਉਸ ਦੇ ਨਿੱਜੀ ਅੰਗ ਨੂੰ ਨੁਕਸਾਨ ਪਹੁੰਚਾਇਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਸ਼ੀਆਂ ਨੇ ਇਸ ਬੇਇਨਸਾਫੀ ਦਾ ਲਗਭਗ 8 ਮਿੰਟ ਦਾ ਵੀਡੀਓ ਬਣਾਇਆ ਤੇ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ। ਆਟੋ ਡਰਾਈਵਰ ਉਸ ਔਰਤ ਨਾਲ ਲਿਵ ਇਨ ਰਿਲੇਸ਼ਨ 'ਚ ਰਹਿ ਰਿਹਾ ਸੀ ਅਤੇ ਪੈਸੇ ਦਾ ਲੈਣ ਦੇਣ ਵੀ ਸੀ। ਪੰਜਾਬ ਦੇ 8 ਸਾਲਾ ਅਭਿਜੋਤ ਸਿੰਘ, ਜੋ ਨੈਫਰੋਟਿਕ ਸਿੰਡਰੋਮ ਨਾਲ ਲੜ ਰਿਹਾ ਸੀ, ਉਹ ਦੁਨੀਆ ਛੱਡ ਗਿਆ। ਸੋਨੂ ਸੂਦ ਇਸ ਬੱਚੇ ਦੇ ਨਾਲ ਸੰਪਰਕ 'ਚ ਸਨ ਅਤੇ ਉਹਨਾਂ ਨੇ ਮਦਦ ਕੀਤੀ ਸੀ। ਸੋਨੂ ਸੂਦ ਨੇ ਟਵੀਟ ਕੀਤਾ ਕਿ ਤੇਰੀ ਯਾਦ ਆਵੇਗੀ ਛੋਟੇ ਫਰਿਸ਼ਤੇ, ਤੇਰੇ ਮਾਪਿਆਂ ਦਾ ਖਿਆਲ ਰੱਖਾਂਗਾ। ਪਰਿਵਾਰ ਹੜ੍ਹ ਕਾਰਨ ਆਰਥਿਕ ਸੰਕਟ ਵਿੱਚ ਸੀ ਅਤੇ ਇਲਾਜ ਲਈ ਚੰਡੀਗੜ੍ਹ ਪਹੁੰਚਣਾ ਮੁਸ਼ਕਲ ਸੀ। ਪੰਜਾਬ ਦੀ 73 ਸਾਲਾ ਹਰਜੀਤ ਕੌਰ ਨੂੰ ਅਮਰੀਕਾ ਤੋਂ ਵਾਪਸ ਭੇਜ ਦਿੱਤਾ ਗਿਆ ਹੈ, ਜਿੱਥੇ ਉਹ 3 ਸਾਲਾਂ ਤੋਂ ਰਹਿ ਰਹੀ ਸੀ। ਉਹ ਆਪਣੇ ਪਰਿਵਾਰ ਨਾਲ ਵਿਦਾਇਗੀ ਵੀ ਨਹੀਂ ਲੈ ਸਕੀ। ਇਹ ਘਟਨਾ ਪ੍ਰਵਾਸੀਆਂ ਲਈ ਚੇਤਾਵਨੀ ਹੈ ਕਿ ਵੀਜ਼ਾ ਨਿਯਮਾਂ ਨੂੰ ਸਖਤੀ ਨਾਲ ਫਾਲੋ ਕਰੋ। ਪਰਿਵਾਰ ਨੇ ਉਸ ਦੇ ਸਵਾਗਤ ਦੀ ਤਿਆਰੀ ਕੀਤੀ ਹੈ, ਪਰ ਦਿਲਾਂ ਵਿੱਚ ਦੁੱਖ ਹੈ। ਜਰਮਨ ਕੰਪਨੀ ਨੇ ਪੰਜਾਬ ਵਿੱਚ ਵਧੇਰੇ ਕੰਪਰੈਸਡ ਬਾਇਓਗੈਸ ਪਲਾਂਟ ਲਗਾਉਣ ਦਾ ਐਲਾਨ ਕੀਤਾ ਹੈ, ਜੋ ਪਰਾਲੀ ਸਾੜਨ ਨੂੰ ਰੋਕੇਗਾ ਅਤੇ ਪ੍ਰਦੂਸ਼ਣ ਘਟਾਏਗਾ। ਇਹ ਪਲਾਂਟ ਪਰਾਲੀ ਨੂੰ ਊਰਜਾ ਵਿੱਚ ਬਦਲਣਗੇ, ਜਿਸ ਨਾਲ ਕਿਸਾਨਾਂ ਨੂੰ ਵੀ ਆਮਦਨ ਹੋਵੇਗੀ। ਸਰਕਾਰ ਨੇ ਇਸ ਨੂੰ ਹੜ੍ਹਾਂ ਤੋਂ ਬਾਅਦ ਖੇਤੀ ਨਵੀਨੀਕਰਨ ਦਾ ਹਿੱਸਾ ਬਣਾਇਆ ਹੈ। ਪੰਜਾਬ ਸਰਕਾਰ ਨੇ ਨਵੀਂ ਨੀਤੀ ਐਲਾਨੀ, ਜਿਸ ਨਾਲ ਹਰ ਸਾਲ 60 ਡਾਕਟਰਾਂ ਨੂੰ ਉਹਨਾਂ ਦੀ ਸੇਵਾ ਲਈ ਸਨਮਾਨਿਤ ਕੀਤਾ ਜਾਵੇਗਾ। ਇਹ ਨੀਤੀ ਹੜ੍ਹਾਂ ਦੌਰਾਨ ਡਾਕਟਰਾਂ ਦੇ ਯੋਗਦਾਨ ਨੂੰ ਯਾਦ ਕਰਦੀ ਹੋਈ ਬਣਾਈ ਗਈ ਹੈ। ਡਾਕਟਰਾਂ ਨੂੰ ਸਨਮਾਨ ਨਾਲ ਉਤਸ਼ਾਹਿਤ ਕੀਤਾ ਜਾਵੇਗਾ ਤੇ ਉਹਨਾਂ ਨੂੰ ਵਧੇਰੇ ਸਹੂਲਤਾਂ ਮਿਲਣਗੀਆਂ। ਦੱਖਣੀ ਪੰਜਾਬ ਵਿੱਚ ਡੇਂਗੂ ਦੇ ਕੇਸ ਬੇਕਾਬੂ ਹੋ ਗਏ ਹਨ ਅਤੇ ਹੜ੍ਹਾਂ ਨੇ ਇਸ ਨੂੰ ਹੋਰ ਵਧਾ ਦਿੱਤਾ ਹੈ। ਰੋਹੀ ਖੇਤਰ ਵਿੱਚ ਬਹੁਤ ਸਾਰੇ ਲੋਕ ਪ੍ਰਭਾਵਿਤ ਹੋ ਰਹੇ ਹਨ ਅਤੇ ਹਸਪਤਾਲ ਭਰੇ ਪਏ ਹਨ। ਸਿਹਤ ਵਿਭਾਗ ਨੇ ਪਾਣੀ ਜੰਮਣ ਵਾਲੀਆਂ ਥਾਵਾਂ ਨੂੰ ਸਾਫ਼ ਕਰਨ ਅਤੇ ਲਾਰਵਾ ਨਾਸ਼ਕ ਛਿੜਕਣ ਦੇ ਆਦੇਸ਼ ਦਿੱਤੇ ਹਨ। ਪੰਜਾਬ ਨੇ ਉੱਚ ਲਾਗਤ ਅਤੇ ਘੱਟ ਜੋਖਿਮ ਕਾਰਨ ਕੇਂਦਰੀ ਫਸਲ ਬੀਮਾ ਸਕੀਮ ਤੋਂ ਬਾਹਰ ਰਹਿਣ ਦਾ ਫੈਸਲਾ ਕੀਤਾ ਹੈ, ਪਰ ਹੜ੍ਹਾਂ ਨੇ ਇਸ ਨੂੰ ਗਲਤ ਸਾਬਤ ਕੀਤਾ ਹੈ। ਵਿਸ਼ਲੇਸ਼ਕ ਕਹਿ ਰਹੇ ਹਨ ਕਿ ਇਹ ਫੈਸਲਾ ਰਾਹਤ ਨੂੰ ਮੁਸ਼ਕਿਲ ਬਣਾਵੇਗਾ। ਸਰਕਾਰ ਹੁਣ ਆਪਣੀ ਬੀਮਾ ਯੋਜਨਾ ਬਣਾ ਰਹੀ ਹੈ। ਆਮ ਆਦਮੀ ਪਾਰਟੀ ਨੇ ਰਿੰਪੀ ਗਰੇਵਾਲ ਮਹਿਲਾ ਆਗੂ ਨੂੰ ਅਨੁਸ਼ਾਸਨਹੀਨਤਾ ਕਾਰਨ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ ਹੈ, ਜਿਸ ਨਾਲ ਪਾਰਟੀ ਦੀ ਇਮਾਨਦਾਰੀ ਨੂੰ ਬਲ ਮਿਲਿਆ ਹੈ। ਇਹ ਫੈਸਲਾ ਪਾਰਟੀ ਨਿਯਮਾਂ ਨੂੰ ਸਖਤੀ ਨਾਲ ਲਾਗੂ ਕਰਨ ਦਾ ਸੰਕੇਤ ਹੈ ਅਤੇ ਆਗੂਆਂ ਨੂੰ ਚੇਤਾਵਨੀ ਵੀ ਹੈ। ਨੋਇਡਾ ਵਿੱਚ ਏਐਸਆਈ ਅਤੇ ਕਾਂਸਟੇਬਲ ਨੇ ਫਰਜ਼ੀ ਰੇਡ ਨਾਲ ਤਿੰਨ ਕਾਰੋਬਾਰੀਆਂ ਨੂੰ ਅਗਵਾ ਕਰ ਲਿਆ ਤੇ 10 ਕਰੋੜ ਫਿਰੌਤੀ ਮੰਗੀ, ਜਿਸ ਨਾਲ ਪੁਲਿਸ ਵਿਭਾਗ ਵਿੱਚ ਬੇਚੈਨੀ ਵਧ ਗਈ ਹੈ। ਇੱਕ ਐਮਐਲਏ ਦਾ ਕਰੀਬੀ ਵੀ ਸ਼ਾਮਲ ਹੈ ਅਤੇ ਜਾਂਚ ਸ਼ੁਰੂ ਹੋ ਗਈ ਹੈ। ਇਹ ਘਟਨਾ ਨਿਆਂ ਵਿਵਸਥਾ ਨੂੰ ਧੱਕੇ ਵਿੱਚ ਪਾ ਰਹੀ ਹੈ ਅਤੇ ਲੋਕਾਂ ਦੇ ਵਿਸ਼ਵਾਸ ਨੂੰ ਚੋਟ ਪਹੁੰਚਾ ਰਹੀ ਹੈ।
ਵੈਸਟ ਇੰਡੀਜ਼ ਵਿਰੁੱਧ ਟੈਸਟ ਸੀਰੀਜ਼ ਲਈ ਭਾਰਤੀ ਟੀਮ ਦਾ ਐਲਾਨ ਹੋ ਗਿਆ ਹੈ, ਪਰ ਰਿਸ਼ਭ ਪੰਤ ਨੂੰ ਚੋਟ ਲੱਗਣ ਕਾਰਨ ਬਾਹਰ ਰੱਖਿਆ ਗਿਆ ਹੈ। ਨਵੇਂ ਖਿਡਾਰੀਆਂ ਨੂੰ ਮੌਕਾ ਮਿਲਿਆ ਹੈ ਅਤੇ ਟੀਮ ਵਿੱਚ ਤਾਕਤ ਵਧੀ ਹੈ। ਪੰਜਾਬੀ ਖਿਡਾਰੀ ਵੀ ਚਮਕਣ ਲਈ ਤਿਆਰ ਹਨ। ਇਹ ਸੀਰੀਜ਼ ਭਾਰਤ ਲਈ ਵੱਡੀ ਜਿੱਤ ਦਾ ਵਾਅਦਾ ਕਰ ਰਹੀ ਹੈ। ਪੰਜਾਬ ਅਤੇ ਕੇਰਲਾ ਨੇ ਪਸ਼ੂਆਂ ਦੀ ਨਸਲਾਂ ਨੂੰ ਬਿਹਤਰ ਬਣਾਉਣ ਲਈ ਅੱਜ ਇੱਕ ਨਵਾਂ ਸਮਝੌਤਾ ਸਹਿਯੋਗ ਕੀਤਾ ਹੈ, ਜਿਸ ਨਾਲ ਪੰਜਾਬ ਦੇ ਕਿਸਾਨਾਂ ਨੂੰ ਉੱਚ ਨਸਲਾਂ ਵਾਲੇ ਪਸ਼ੂ ਮਿਲਣਗੇ। ਇਸ ਨਾਲ ਦੁੱਧ ਅਤੇ ਮੀਟ ਉਤਪਾਦਨ ਵਿੱਚ ਵਾਧਾ ਹੋਵੇਗਾ ਤੇ ਖੇਤੀ ਅਰਥ ਵਿਵਸਥਾ ਮਜ਼ਬੂਤ ਹੋਵੇਗੀ। ਮਾਹਿਰਾਂ ਨੇ ਕਿਹਾ ਕਿ ਇਹ ਪ੍ਰੋਗਰਾਮ ਪੰਜਾਬ ਦੇ ਗ੍ਰਾਮੀਣ ਖੇਤਰਾਂ ਵਿੱਚ ਆਮਦਨ ਵਧਾਵੇਗਾ ਤੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇਗਾ। ਆਈਫੋਨ 17 ਸੀਰੀਜ਼ ਨੂੰ ਲੈ ਕੇ ਨਵੀਆਂ ਸਮੱਸਿਆਵਾਂ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਨੈਟਵਰਕ ਅਤੇ ਹੋਰ ਤਕਨੀਕੀ ਖਰਾਬੀਆਂ ਸ਼ਾਮਿਲ ਹਨ। ਇਸ ਦਿੱਕਤ ਨਾਲ ਗਾਹਕ ਨਿਰਾਸ਼ ਹਨ ਅਤੇ ਐਪਲ ਨੂੰ ਤੁਰੰਤ ਹੱਲ ਕੱਢਣ ਲਈ ਕਿਹਾ ਗਿਆ ਹੈ। ਇਹ ਮਾਡਲ ਭਾਰਤ ਭਰ ਵਿੱਚ ਪ੍ਰਸਿੱਧ ਹਨ, ਪਰ ਖਰਾਬੀਆਂ ਨੇ ਵਿਕਰੀ ਨੂੰ ਪ੍ਰਭਾਵਿਤ ਕੀਤਾ ਹੈ। ਗ੍ਰਾਹਕਾਂ ਨੂੰ ਹਿਦਾਇਤ ਹੈ ਕਿ ਇਹ ਫੋਨ ਖਰੀਦਣ ਤੋਂ ਪਹਿਲਾਂ ਸੋਚ ਵਿਚਾਰ ਜ਼ਰੂਰ ਕਰੋ। ਪੰਜਾਬ ਵਿੱਚ SUV ਦੀ ਮੰਗ ਵਧ ਰਹੀ ਹੈ, ਜਿੱਥੇ ਟਾਟਾ ਨੈਕਸਨ ਤੋਂ ਲੈ ਕੇ ਹੁੰਡਈ ਵੈਨਿਊ ਤੱਕ ਮਾਡਲਾਂ ਨੂੰ ਭਾਰੀ ਬੁਕਿੰਗ ਮਿਲ ਰਹੀ ਹੈ। ਇਹਨਾਂ ਵਾਹਨਾਂ ਵਿੱਚ 44 ਕਿਲੋਮੀਟਰ ਮਾਈਲੇਜ ਅਤੇ ADS feature ਹਨ, ਜੋ ਗਾਹਕਾਂ ਨੂੰ ਆਕਰਸ਼ਿਤ ਕਰ ਰਹੇ ਹਨ। ਇਹ ਰੁਝਾਨ ਪੰਜਾਬ ਦੇ ਸ਼ਹਿਰੀ ਖੇਤਰਾਂ ਵਿੱਚ ਵਧ ਰਿਹਾ ਹੈ ਅਤੇ ਵਿਕਰੇਤਿਆਂ ਨੂੰ ਸਟਾਕ ਵਧਾਉਣਾ ਪੈ ਰਿਹਾ ਹੈ। ਇਸ ਨਾਲ ਆਟੋ ਸੈਕਟਰ ਨੂੰ ਬੂਸਟ ਮਿਲ ਰਿਹਾ ਹੈ ਅਤੇ ਆਰਥਿਕ ਗਤੀਵਿਧੀਆਂ ਵਧਣਗੀਆਂ। ਤਾਂ ਇਹ ਸਨ ਅੱਜ ਦੇ ਦਿਨ ਦੀਆਂ ਤਾਜ਼ਾ ਅਤੇ ਮੁੱਖ ਖਬਰਾਂ। ਇਸੇ ਤਰ੍ਹਾਂ ਦੀਆਂ ਰੋਜ਼ਾਨਾ ਪੰਜਾਬੀ ਖਬਰਾਂ ਦੇਖਣ ਲਈ ਸਾਡੇ YouTube channel ਪਿੰਡ ਦੀ ਖਬਰ ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਮਿਲਦੇ ਹਾਂ ਹੋਰ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਅਗਲੀ ਵੀਡੀਓ ਵਿੱਚ। ਤਦ ਤੱਕ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।